ਲਓ ਜੀ, ਹੁਣ ਸਤਲੁਜ ਦਰਿਆ ਦੇ ਨੇੜਲੇ ਇਲਾਕਿਆਂ ਨੂੰ ਪੁਲਿਸ ਨੇ ਕਰਵਾ ਦਿੱਤਾ ਖਾਲੀ, ਕਿਉਂਕਿ ਕਿਸੇ ਵਕਤ ਵੀ ਹੋ ਸਕਦਾ ਹੈ ਵੱਡਾ ਖਤਰਾ। jalandhar ਦੇ ਡਿਪਟੀ ਕਮਿਸ਼ਨਰ ਦੁਆਰਾ ਸਤਲੁਜ ਨਦੀ ਦੇ ਕਿਨਾਰੇ ਰਹਿਣ ਵਾਲੇ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਰੋਪੜ ਹੈੱਡ ਵਰਕਰ ਦੇ ਪਾਣੀ ਛੱਡੇ ਜਾਣ ਦੇ ਬਾਅਦ ਨਦੀ ਕਿਨਾਰੇ ਇਲਾਕਿਆਂ ਦੇ ਵਿੱਚ ਖਤਰਾ ਹੋ ਸਕਦਾ ਹੈ। ਇਸ ਦੇ ਬਾਅਦ ਪੁਲਿਸ ਦੁਆਰਾ ਵੀ ਫਿਲੌਰ ਦੇ ਵਿੱਚ ਨਦੀ ਕਿਨਾਰੇ ਤੇ ਰਹਿਣ ਵਾਲੇ ਲੋਕਾਂ ਨੂੰ ਖਾਲੀ ਕਰਵਾਇਆ ਜਾ ਰਿਹਾ। ਮੌਕੇ ਦੇ ਉੱਤੇ ਮੌਜੂਦ ਥਾਣਾ ਇੰਚਾਰਜ ਭੂਸ਼ਣ ਕੁਮਾਰ ਨੇ ਦੱਸਿਆ ਕਿ ਸਤਲੁਜ ਨਦੀ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਗਿਆ, ਜਿਸ ਦੇ ਚੱਲਦੇ ਕਿਸੇ ਵਕਤ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ। ਵੈਸੇ ਤਾਂ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਨਦੀ ਕਿਨਾਰੇ ਰਹਿਣ ਵਾਲੇ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਤੇ ਇਲਾਕੇ ਨੂੰ ਖਾਲੀ ਕਰਵਾ ਦਿੱਤਾ ਗਿਆ ਤਾਂ ਕਿ ਕਿਸੇ ਤਰੀਕੇ ਦਾ ਕੋਈ ਹਾਦਸਾ ਨਾ ਹੋ ਸਕੇ।
ਜੀ। ਬੰਦ ਦੇ ਨਾਲ ਕਈ ਥਾਵਾਂ ਟੱਚ ਹੋਇਆ, ਕਈ ਥਾਵਾਂ ਨਹੀਂ ਟੱਚ ਹੋਇਆ ਲੇਕਿਨ ਪਾਣੀ ਦੀ ਰਫ਼ਤਾਰ ਕਾਫੀ ਹੈ, ਸੰਭਾਵਨਾ ਹੈ ਵੀ ਕਾਫੀ ਵੱਧ ਸਕਦਾ।
ਜੀ। ਜੀ। ਜੀ।
ਜਿਹੜੇ ਬੰਦ ਦੇ ਅੰਦਰ ਸੀਗੇ ਪਰਿਵਾਰ ਸੀਗੇ, ਜੋ ਗੁੱਜਰ ਪਰਿਵਾਰ ਜਾਂ ਹੋਰ ਸੀਗੇ ਪਰਿਵਾਰ ਜਿਹੜੇ, ਉਹਨਾਂ ਸਾਰਿਆਂ ਨੂੰ ਉੱਥੋਂ ਕੱਢ ਕੇ ਤੇ ਜਿਹੜਾ ਹੈਗਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ ਵਾ।
ਜੀ। ਜੀ।
ਤੇ ਬਾਕੀ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਸਾਰਿਆਂ ਨੂੰ ਠਿਕਰੀ ਪਹਿਰੇ ਲਵਾਏ ਗਏ ਆ ਤੇ ਤਾਂ ਕਿ ਪ੍ਰਕਾਸ਼ਨ ਵਾਸਤੇ ਪਾਣੀ ਦੀ ਲੋੜ ਪਵੇ ਤਾਂ ਯਕਦਮ ਬੰਦੇ ਜਿਹੜੇ ਇਕੱਠੇ ਹੋ ਸਕਣ।
ਜੀ। ਜੀ। ਠੀਕ ਆ ਸਰ, ਤੁਹਾਡੇ ਵੱਲੋਂ ਕੋਈ ਪ੍ਰਬੰਧ ਕੀਤਾ ਹੈਗਾ ਕੋਈ ਮਾੜਾ ਮੋਟਾ, ਜੇ ਕਿਸੇ ਹੈਲਪ ਦੀ ਲੋੜ ਹੋਵੇ ਤੁਹਾਨੂੰ?
ਆਹ ਜਿਹੜੀਆਂ ਹੈਗੀਆਂ ਜੇਸੀਬੀ ਮਸ਼ੀਨਾਂ ਹੈਗੀਆਂ ਨੇ ਜੀ, ਇਹ ਤਿੰਨ ਚੱਲਦੀਆਂ ਪਈਆਂ ਨੇ।
ਜੀ।
ਇਹ ਮੈਂ ਖੁਦ ਕਹਿ ਕੇ ਆਪ ਮੰਗਵਾਈਆਂ ਜੀ, ਉਹਨਾਂ ਟੈਲੀਫੋਨ ਤੇ ਗੱਲ ਕਰਕੇ।
ਜੀ। ਜੀ।
ਇਹ ਪਹਿਲਾਂ ਵੀ ਮੈਨੂੰ ਦੱਸਿਆ ਜਿਹੜੇ ਹੈਗੇ ਨੇ ਸੱਜਣ, ਇਹਨਾਂ ਵੀ ਹਰ ਵਾਰੀ ਇੱਦਾਂ ਨਾਲ ਸਹਿਯੋਗ ਕਰਦੇ ਨੇ ਤੇ ਐਤਕੀ ਵੀ ਇੱਕੋ ਇੱਕ ਕਾਲ ਕੀਤੀ ਹੈ ਤੇ ਸਾਰੇ ਉਸ ਵੇਲੇ ਆਪਣੀਆਂ ਜੇਸੀਬੀ ਮਸ਼ੀਨਾਂ ਲੈ ਕੇ ਇੱਥੇ ਆ ਗਏ।
ਜੀ। ਠੀਕ ਆ। ਜਿੱਦਾਂ ਸਰ ਫਿਲੌਰ ਦਾ ਏਰੀਆ ਬਹੁਤ ਜ਼ਿਆਦਾ ਜਿਹੜਾ ਦਰਿਆ ਦੇ ਨਾਲ ਲੱਗਦਾ ਹੈਗਾ, ਤੁਹਾਡਾ ਵੀ ਡਿਊਟੀ ਲੱਗੀ ਹੋਣੀ ਆ ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ ਤੁਹਾਨੂੰ ਪਤਾ ਹੋਣਾ ਵੀ ਜਾਂ ਸਤਲੁਜ ਦਰਿਆ ਦੇ ਬੰਨ੍ਹ ਹੈਗੇ ਆ?
ਦੇਖੋ ਜੀ, ਤਿੰਨ ਪੁਆਇੰਟ ਸੀਗੇ, ਇੱਕ ਕੜਿਆਣੇ ਲਾਗੇ ਸੀਗਾ ਜੀ, ਉੱਥੋਂ ਜੇਸੀਬੀ ਦੇ ਨਾਲ ਸੈੱਟ ਕਰਾਤਾ ਗਿਆ ਜੀ।
ਜੀ। ਜੀ।
ਇੱਕ ਹੁਣ ਆਪਣਾ ਜਿਹੜਾ ਇੱਥੇ ਆਪਾਂ ਕਿਲ੍ਹੇ ਸਾਹਮਣੇ ਹੈਗਾ ਜੀ, ਇਹ ਹੈ ਜੀ, ਇੱਕ ਪੁਲ ਦੇ ਨਾਲ ਆ। ਇਹ ਸਾਰੇ ਜਿਹੜੇ ਹੈਗੇ ਉੱਥੇ ਜੇਸੀਬੀ, ਦੋ ਥਾਂ ਜੇਸੀਬੀ ਲੱਗੀ, ਇੱਕ ਥਾਂ ਕਰ ਰਹੇ ਆ, ਦੋ ਥਾਂ ਕਰ ਰਹੇ ਆ ਜੀ।
ਠੀਕ ਆ। ਤੇ ਸਰ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਮੈਂ ਇਹੋ ਹੀ ਤਾਕੀਦ ਕਰਦਾ ਵੀ ਜਿਹੜਾ ਹੈਗਾ ਵਾ ਇਹ ਪ੍ਰਸ਼ਾਸਨ ਦਾ ਸਾਥ ਦੇਣ, ਪਾਣੀ ਦੇਖਣ ਦੇ ਬਹਾਨੇ ਅੱਗੇ ਨਾ ਆਉਣ, ਪਿੱਛੇ ਰਹਿਣ ਜਿੰਨਾ ਵੀ ਹੈਗਾ, ਔਰ ਜਿੱਥੇ ਲੋੜ ਪੈਂਦੀ ਸਾਡੇ ਨਾਲ ਸਹਿਯੋਗ ਦੇਣ ਦੀ, ਸਾਡਾ ਸਹਿਯੋਗ ਕਰਨ।
ਜੀ। ਠੀਕ ਆ। ਜਿੱਦਾਂ ਸਰ ਦਾਨੀ ਸੱਜਣ ਹੈਗੇ ਆ ਕੋਈ, ਜਿੱਦਾਂ ਕੋਈ ਲੋਕ ਫਸੇ ਹੁੰਦੇ ਪਾਣੀ ਵਿੱਚ, ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਦੇਖੋ ਜੀ, ਦਾਨੀ ਸੱਜਣ ਕਾਫੀ ਨੇ, ਮੇਰੇ ਕੋਲ ਦੋ ਤਿੰਨ NGO ਆਏ ਨੇ ਤੇ ਉਹ ਜਿਹੜੇ ਆਪਣੇ ਇਸ ਲਪੇਟ 'ਚ ਆ ਚੁੱਕੇ, ਜਿਹਨੇ ਘਰਾਂ ਤੋਂ ਬਾਹਰ ਆਏ ਨੇ, ਉਹਨਾਂ ਕੋਲ ਖਾਣ ਪੀਣ ਵਾਸਤੇ ਰਾਸ਼ਨ ਵੀ ਨਹੀਂ ਸੀਗਾ।
ਜੀ। ਜੀ। ਜੀ।
ਉਹ ਦੱਸਿਆ ਉਹਨਾਂ ਨੂੰ ਹਾਂ ਵੀ ਇੱਥੇ ਤਾਂ ਬੈਠੇ ਨੇ, ਉਹ ਜਾ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰ ਰਹੇ ਨੇ।
ਜੀ।
ਉੱਥੇ ਹੀ ਭਾਰੀ ਮੀਂਹ ਕਾਰਨ ਆਈ ਹੜ੍ਹ ਦੀ ਚਪੇਟ ਦੇ ਵਿੱਚ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਰਕਾਰ, ਪ੍ਰਸ਼ਾਸਨ ਤੇ ਵੱਖ-ਵੱਖ ਐਨਜੀਓ ਲਗਾਤਾਰ ਬਚਾਅ ਕਾਰਜ ਕਰ ਰਹੇ ਨੇ। ਖਾਣਾ ਹੋਵੇ, ਦਵਾਈਆਂ ਹੋਣ, ਜਾਨਵਰਾਂ ਲਈ ਚਾਰਾ ਹੋਵੇ ਤੇ ਹੋਰ ਲੋੜੀਂਦੀਆਂ ਸਹੂਲਤਾਂ ਪਹੁੰਚਾਈਆਂ ਜਾ ਰਹੀਆਂ ਨੇ।
ਅੱਜ ਸਾਡੀ ਐਡੂ ਯੂਥ ਫਾਊਂਡੇਸ਼ਨ ਦੀ ਟੀਮ ਭੁਲੱਥ ਹਲਕੇ ਦੇ ਵਿੱਚ ਰਾਪੁਰ ਰਾਈਆਂ ਪਿੰਡ 'ਚ ਆਪਾਂ ਇਸ ਟਾਈਮ ਖੜੇ ਆ, ਜਿਹੜਾ ਮੰਡ ਏਰੀਆ ਬਿਆਸ ਦੇ ਨਾਲ ਹੈ, ਉੱਥੇ ਆਏ ਆ। ਤੇ ਜੋ ਹਾਲਾਤ ਅਸੀਂ ਦੇਖ ਰਹੇ ਹਾਂ ਇਸ ਟਾਈਮ, ਸਾਰੀਆਂ ਫਸਲਾਂ ਕਈ ਹਜ਼ਾਰਾਂ ਏਕੜ ਜਿਹੜਾ ਆ ਉਹ ਦਰਿਆ ਦੇ ਪਾਣੀ ਕਰਕੇ, ਹੜ੍ਹਾਂ ਕਰਕੇ ਡੁੱਬ ਗਿਆ।
ਇੱਥੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਇੰਨੀ ਇਸ ਟਾਈਮ ਪੂਅਰ ਸਿਚੁਏਸ਼ਨ ਚੱਲ ਰਹੀ ਹੈ ਕਿ ਪਿੰਡਾਂ ਦੇ ਵਿੱਚੋਂ ਨਿਕਲ ਨਿਕਲ ਕੇ ਜਿਹੜੇ ਬੰਨ੍ਹ ਦੇ ਉੱਤੇ ਆ ਕੇ ਲੋਕ ਰਹਿ ਰਹੇ ਨੇ, ਉਹਨਾਂ ਦੇ ਜਾਨਵਰ ਵੀ ਉਹਨਾਂ ਦੇ ਨਾਲ ਆਏ ਨੇ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਟੈਂਟ, ਤੇ ਹਾਲਾਤ ਇੰਨੇ ਕੁ ਇਸ ਟਾਈਮ ਬੱਤਰ ਨੇ ਕਿ ਲੋਕਾਂ ਨੂੰ ਆਪਣੇ ਸਰਵਾਈਵਲ ਦੇ ਲਈ NGOs ਤੇ ਸਮਾਜ ਸੇਵੀਆਂ ਤੇ ਡਿਪੈਂਡੈਂਟ ਹੋ ਕੇ ਉਹਨਾਂ ਦੀ ਮਦਦ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ। ਤੇ ਮੇਰੀ ਇਹੀ ਅਪੀਲ ਹੈ ਸਾਰੇ ਸਮਾਜ ਨੂੰ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਆਈਏ ਤੇ ਆਪਣੇ ਇਹਨਾਂ ਵੀਰ ਭਰਾਵਾਂ ਦੀ, ਇਹਨਾਂ ਮਾਵਾਂ ਭੈਣਾਂ ਦੀ ਸੇਵਾ ਦੇ ਵਿੱਚ ਜੋ ਵੀ ਬਣਦੀ ਮਦਦ ਹੈ ਉਹ ਕਰਕੇ ਆਪਾਂ ਇਹਨਾਂ ਲੋਕਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਈਏ। ਤੇ ਖਾਸ ਕਰਕੇ ਜਦੋਂ ਇਹ ਪਾਣੀ ਹੁਣ ਸੁੱਕਣਾ, ਡਾਊਨ ਹੋਣਾ, ਉਦੋਂ ਬਿਮਾਰੀਆਂ ਜ਼ਿਆਦਾ ਫੈਲਦੀਆਂ ਨੇ। ਤੇ ਮੇਰੀ ਅਪੀਲ ਹੈ ਡਾਕਟਰਸ ਦੀ ਟੀਮ ਨੂੰ ਵੀ, ਮੇਰੀ ਅਪੀਲ ਹੈ NGOs ਨੂੰ ਵੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਪਾਂ ਸੇਵਾ ਕਰੀਏ ਆਪਣੇ ਲੋਕਾਂ ਦੀ।
ਤੇ ਪ੍ਰਸ਼ਾਸਨ ਦਾ ਕਿਹੋ ਜਿਹਾ ਇੱਥੇ ਕਾਰਗੁਜ਼ਾਰੀ ਹੈ, ਥੋੜਾ ਉਹ ਉਸ ਬਾਰੇ ਵੀ ਥੋੜਾ ਦੱਸੋ।
ਸਾਡੀ ਦੂਜੀ ਤੀਜੀ ਵਿਜ਼ਿਟ ਹੈ ਜੀ। ਜਦੋਂ ਲੋਕਾਂ ਨਾਲ ਗੱਲ ਕਰੀਦਾ, ਲੋਕ ਤਾਂ ਇਹੀ ਕਹਿ ਰਹੇ ਆ ਕਿ ਪ੍ਰਸ਼ਾਸਨ ਦਾ ਖਾਸ ਇਸ ਟਾਈਮ ਕੋਈ ਰੋਲ ਨਹੀਂ ਰਿਹਾ, ਕਿਉਂਕਿ ਪ੍ਰਸ਼ਾਸਨ ਵਾਲੇ ਆਉਂਦੇ ਨੇ, ਕੁਝ ਆਪਣੀ ਫਾਰਮੈਲਿਟੀ ਕਰਕੇ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਨੇ ਉਹ ਕਰਕੇ ਚੱਲ ਜਾਂਦੇ, ਪਰ ਜਿਹੜੀਆਂ ਰੀਅਲ ਪ੍ਰੋਬਲਮਸ, ਰੀਅਲ ਗਰਾਊਂਡ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਕਈ ਵਾਰੀ ਲੋਕ ਜੋ ਉਹਨਾਂ ਦੇ ਮਨ 'ਚ ਭਾਵਨਾਵਾਂ ਨੇ ਉਹ ਜਦੋਂ ਦੱਸਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਲੋਕਾਂ ਨੂੰ ਹੋਰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ, ਪਹਿਲਾਂ ਤੇ ਸਮਾਜ ਨੂੰ ਇਹ ਅਪੀਲ ਕਰਦਾ ਕਿ ਇੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ, ਇਹ ਸਾਡੇ ਵੀਰ ਭਰਾ ਨੇ। ਤੇ ਜਿਹੜੇ ਲੋਕ ਇਸ ਟਾਈਮ ਇਸ ਸਿਚੁਏਸ਼ਨ 'ਚ ਫਸੇ ਹੋਏ ਨੇ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪ੍ਰਮਾਤਮਾ ਕਿਰਪਾ ਕਰੇ, ਤੁਸੀਂ ਜਲਦੀ ਤੋਂ ਜਲਦੀ ਸਿਚੁਏਸ਼ਨ 'ਚੋਂ ਬਾਹਰ ਨਿਕਲੋ। ਅਸੀਂ ਤੁਹਾਡੇ ਬੱਚੇ ਆ, ਤੁਹਾਡੇ ਵੀਰ ਭਰਾ ਆ, ਜਿੱਥੇ ਕਿਤੇ ਸਾਡੇ ਮਦਦ ਦੀ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ।
ਅਸੀਂ ਬੇਨਤੀ ਇਹ ਕਰਨੇ ਆ ਤੇ ਪਹਿਲਾਂ ਵੀ ਉਦੋਂ 23 ਦੇ ਵਿੱਚ ਪਾਣੀ ਆਇਆ, 16 ਅਗਸਤ ਨੂੰ ਇਹਨਾਂ ਛੱਡਿਆ ਤੇ 18 20 ਦਿਨ ਪਾਣੀ ਰਿਹਾ। ਝੋਨੇ ਦੀ ਸਾਡੀ ਫਸਲ ਪਿਛਲੇ ਸਾਲ ਵੀ ਉਦੋਂ 23 ਦੇ ਵਿੱਚ ਪੂਰੀ ਹੋ ਗਈ। ਹੁਣ ਵੀ ਇਹ 8-9 ਅਗਸਤ ਨੂੰ ਇਹਨਾਂ ਨੇ ਪਾਣੀ ਜਿਹੜਾ ਦਰਿਆ ਦਾ ਆ ਚੁੱਕਾ। ਅੱਜ ਲਾ ਲਓ 8, ਅੱਜ ਪਹਿਲੀ ਤਰੀਕ ਹੋ ਗਈ ਆ। 8-9 ਅਗਸਤ ਦੇ ਆਏ ਨੂੰ ਘੱਟੋ ਘੱਟ ਵੀ ਆਈ 20-22 ਦਿਨ ਜਿਹੜਾ ਪਾਣੀ ਜਿਹੜਾ ਨਾ, ਇਹ ਸਾਡੇ ਝੋਨੇ ਜਿਹੜੇ ਨੇ 20-22 ਦਿਨ ਚ ਨਿਸਰੀ ਗੋਭ ਚ ਆਏ ਝੋਨੇ ਜਿਹੜੇ ਖਤਮ ਕਰਕੇ ਰੱਖ ਦਿੱਤੇ ਨੇ। ਅਸੀਂ ਤੇ ਆਹ ਵੇਖੋ ਘੱਟੋ ਘੱਟ ਵੀ ਪਿੰਡ ਰਾਪਰ ਰਾਈਆਂ ਦਾ ਬਹੁਤਾ ਨਹੀਂ ਤੇ 4000 ਏਕੜ ਝੋਨਾ ਜਿਹੜਾ ਤਬਾਹ ਹੋ ਗਿਆ ਪਾਣੀ ਦਾ। ਵੇਖੋ ਕਿਸੇ ਬੰਨੇ ਸਰ ਨਹੀਂ, ਮਾਲ ਡੰਗਰ ਦਾ ਪੱਠਾ ਜਿਹੜਾ ਨਾ ਸਭ ਖਤਮ ਕਰਕੇ ਰੱਖ ਦਿੱਤਾ। ਦੂਜੀ ਬੇਨਤੀ ਆ, ਜਿੰਨਾ ਵੀ ਆ ਨਾ ਰਾਪਰ ਰਾਈਆਂ ਦਾ ਰਕਬਾ, ਉਹ ਸਾਰਾ ਮੰਡ ਏਰੀਏ 'ਚ ਡੇਰੇ ਨੇ, ਪੱਠਾ ਦੱਥਾ ਉੱਥੇ ਬੀਜਿਆ, ਜੋ ਮਾਲ ਡੰਗਰਾ ਧੁੱਸੀ ਦੇ ਉੱਤੇ ਸਾਰਾ ਕੋਈ ਬੱਝਾ। ਵੇਖੋ ਤੇ ਬਹੁਤ ਹਾਲਾਤ ਮਾੜੇ ਤੇ ਗੁਜ਼ਰਨ ਡੈਮ ਆ ਤੇ ਜਿੰਨੀ ਇੱਥੇ ਨੁਕਸਾਨ ਹੋਇਆ ਵੱਧ ਤੋਂ ਵੱਧ ਅੱਜ ਹਿਸਾਬ ਨਾਲ ਚਲੋ ਅਜੇ ਤੱਕ ਪਾਣੀ ਦੀ ਆਉਣ ਦੀ ਬਸ ਅੱਧਾ ਫੁੱਟ ਲਾਦਾ, ਫਿਰ ਫੁੱਟ ਦੋ ਚਾਰ ਦਿੰਦੇ ਨੇ, ਜਿਵੇਂ ਦੁਨੀਆ ਨੂੰ ਡੋਬ ਡੋਬ ਕੇ ਮਾਰਨ ਡਏ ਨੇ। ਅਸੀਂ ਤੇ ਵੇਖੋ ਇਹੋ ਹੀ ਬੇਨਤੀ ਕਰਨੇ ਆ ਤੇ ਇਹਨੂੰ ਕੰਟਰੋਲ ਕਰੋ, ਜ਼ਿਮੀਂਦਾਰਾਂ ਨੂੰ ਮਾਰ ਕੇ ਥਾਂ। ਇੱਕ ਇਹ ਅੰਨਦਾਤਾ ਜ਼ਿਮੀਂਦਾਰ, ਜਿਹੜਾ ਭੁੱਖਿਆਂ ਦਾ ਢਿੱਡ ਭਰਨ ਵਾਲਾ, ਜਿਹੜਾ ਤੁਸੀਂ ਮਾਰ ਕੇ ਸੁੱਟ ਦੇਣ ਲੱਗੇ ਹੋ। ਇਹਨਾਂ ਨੂੰ ਬਚਾਓ ਤੇ ਦੇਸ਼ ਚੱਲਦੇ ਨੇ। ਜਦੋਂ ਇਸੇ ਹਿੰਦੁਸਤਾਨ 'ਚ ਭੁੱਖ ਨਹੀਂ, ਅਨਾਜ ਨਹੀਂ ਹੁੰਦਾ, ਪੰਜਾਬ ਨੇ ਸਭ ਤੋਂ ਵੱਧ ਅਨਾਜ ਦਿੱਤਾ ਸਾਡਾ। ਚਲੋ ਜੀ ਭਾਖੜਾ, ਇਹ ਪੋ ਡੈਮ ਦਾ ਪਾਣੀ ਪੈਂਦਾ ਬਿਆਸ ਦਰਿਆ 'ਚ, ਇਹ ਸਾਡਾ ਏਰੀਆ ਜਿਹੜਾ ਪੋ ਡੈਮ ਮਾਰਦਾ ਇਹ ਬਿਆਸ ਦਰਿਆ ਨੂੰ। ਅਸੀਂ ਇਹ 2 ਮਹੀਨੇ ਮਈ ਤੇ ਜੂਨ ਦਾ ਮਹੀਨਾ ਬਿਆਸ ਸਾਡੇ ਲਾਗੇ ਦਰਿਆ ਸਾਰਾ 2 ਮਹੀਨੇ ਦਰਿਆ ਸੁੱਕਾ ਰਿਹਾ, ਰਤਾ ਪਾਣੀ ਨਹੀਂ। ਜਦੋਂ ਹੁਣ ਆਣ ਕੇ ਝੋਨਾ ਗੋਭ ਚ ਆਇਆ ਤੇ ਇਹਨਾਂ ਨੇ ਪਾਣੀ 8 9।
ਸੋ ਦੱਸ ਦਈਏ ਕਿ ਲਗਾਤਾਰ ਭਾਰੀ ਮੀਂਹ ਕਹਿਰ ਮਚਾਉਂਦਾ ਨਜ਼ਰ ਆ ਰਿਹਾ, ਜਿਹਦੇ ਚੱਲਦੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।